ਹਾਂਜੀ, ਅੱਜ ਆਪਾਂ ਸੁਣਦੇ ਹਾਂ ਖੀਵੇ ਵਾਲੇ ਕੋਲੋਂ ਕੁੜਤਾ ਪਜਾਮਾ ਲੁੱਕ ਦੋ। ਚੱਲ ਬਈ ਖੀਵੇ ਵਾਲਿਆ, ਕਰਦੇ ਸ਼ੁਰੂ।
ਉਹ ਨਸ਼ ਕਰਕੇ ਪ੍ਰੈਸ ਪਾਵਾਂ ਕੁੜਤਾ, ਅੱਖਾਂ ਉੱਤੇ ਐਨਕ ਨੂੰ ਲਾ ਲਵਾਂ, ਉਹ ਬੁਲਟ ਦੇ ਉੱਤੇ ਦੇਵਾਂ ਗੇੜੀਆਂ, ਨਹੀਂ ਮੈਂ ਪਰਨੇ ਨੂੰ ਗਲ 'ਚ ਘੁਮਾ ਲਵਾਂ। ਬੁਲਟ ਦੇ ਉੱਤੇ ਦੇਵਾਂ ਗੇੜੀਆਂ, ਨਹੀਂ ਮੈਂ ਪਰਨੇ ਨੂੰ ਗਲ 'ਚ ਘੁਮਾ ਲਵਾਂ। ਉਹ ਖੁੱਸੇ ਦਾ ਕੀ ਕਰਨ ਮੁਕਾਬਲਾ, ਅੱਜ ਕੱਲ੍ਹ ਦੇ ਜੋ ਬੂਟ ਸੋਹਣੀਏ, ਕੁੜਤੇ ਪਜਾਮੇ ਵਾਲੀ ਲੁੱਕ ਨੂੰ ਦੂਰ ਤੋਂ ਹੀ ਵੱਜਦੇ ਸਲੂਟ ਸੋਹਣੀਏ। ਉਹ ਮਾਪਿਆਂ ਦਾ ਪੁੱਤ ਆਂ ਮੈਂ ਲਾਡਲਾ, ਕੰਮ ਕੀਤਾ ਨਹੀਂ ਉਹ ਅੱਜ ਤੱਕ ਰੋਂਗ ਨਹੀਂ। ਉਹ Ravi Gill ਬਾਰੇ ਜੇ ਤੂੰ ਜਾਣਨਾ, ਪਿੰਡ ਖੀਵੇ ਤੋਂ ਮੈਂ ਕਰਦਾ ਬਲੋਂਗ ਨਹੀਂ, ਪਿੰਡ ਖੀਵੇ ਤੋਂ ਮੈਂ ਕਰਦਾ ਬਲੋਂਗ ਨਹੀਂ। ਸਾਡਾ ਯਾਰ ਆ ਪੱਕਾ ਬੂਟਾ ਦਰਜੀ, ਉਹ ਸਾਡਾ ਯਾਰ ਆ ਪੱਕਾ ਬੂਟਾ ਦਰਜੀ, ਰੀਝ ਨਾ ਬਣਾਵੇ ਸਾਡੇ ਸੂਟ ਸੋਹਣੀਏ। ਕੁੜਤੇ ਪਜਾਮੇ ਵਾਲੀ ਲੁੱਕ ਨੂੰ ਆਹ ਦੂਰ ਤੋਂ ਹੀ ਵੱਜਦੇ ਸਲੂਟ ਸੋਹਣੀਏ। ਦੂਰ ਤੋਂ ਹੀ ਵੱਜਦੇ ਸਲੂਟ ਸੋਹਣੀਏ।
ਵਾਹ ਜੀ ਵਾਹ ਜੀ।